ਇਹਦੇ ਤੋਂ ਨਹੀਂ ਘਬਰਾਈ ਸਰਕਾਰ, ਸਰਕਾਰ ਅੰਮ੍ਰਿਤ ਸੰਚਾਰ ਤੋਂ ਘਬਰਾਈ ਹੈ। ਸਰਕਾਰ ਨੌਜਵਾਨੀ ਦੇ ਬਦਲ ਜਾਣ ਤੋਂ ਘਬਰਾਈ ਹੈ। ਜਿਹੜੀ ਨੌਜਵਾਨੀ ਨਸ਼ਿਆਂ 'ਚ ਪਲੀਤ ਹੋ ਕੇ ਨਾਲੀਆਂ 'ਚ ਡਿੱਗੀ ਫਿਰਦੀ ਸੀ, ਉਹ ਨੌਜਵਾਨੀ ਜਦੋਂ ਉੱਠ ਕੇ ਵਹੀਰ 'ਚ ਸ਼ਾਮਲ ਹੋਈ, ਉਹਨਾਂ ਅੰਮ੍ਰਿਤ ਛਕਿਆ, ਸ਼ਸਤਰਧਾਰੀ ਹੋਏ, ਉਹਨਾਂ ਬੇਅਦਬੀ ਤੇ ਜਿਹੜੇ ਦੋਖੀ ਸਨ ਉਹਨਾਂ ਨੂੰ ਸੋਧਣ ਦੇ ਪ੍ਰਣ ਕੀਤੇ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੌਮ ਲਈ ਸੰਘਰਸ਼ ਕਰਨ ਦਾ ਜਿਹੜਾ ਵਾਅਦਾ ਕੀਤਾ, ਉਸ ਤੋਂ ਸਰਕਾਰ ਘਬਰਾਈ ਹੈ। ਸਰਕਾਰ ਮੈਂ ਕੀ ਹਾਂ, ਮੈਂ ਵੀ ਹੱਡ ਮਾਸ ਦਾ ਬਣਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਅਹ ਬਾਪੂ ਤਰਸੇਮ ਸਿੰਘ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ।
ਬਾਪੂ ਜੀ, ਮੈਂ ਯੂਜੀ ਮੀਡੀਆ ਤੋਂ ਬੋਲਦਾ, ਕੁਲਵਿੰਦਰ ਸਿੰਘ ਜੀ।
ਹਾਂਜੀ।
ਉਹ ਜਾਣਕਾਰੀ ਲੈਣੀ ਸੀ, ਉਹ ਕੁਝ ਪਤਾ ਲੱਗਿਆ ਕਿ ਭਾਈ ਸਾਹਿਬ ਦੇ ਅੱਜ ਸਹੁੰ ਚੁੱਕ ਦਾ ਕੋਈ ਪ੍ਰਬੰਧ ਕੀਤਾ ਗਿਆ ਕਿ ਨਹੀਂ ਜੀ? ਕੋਈ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਹੈ ਇਸ ਬਾਰੇ ਜੀ?
ਨਹੀਂ, ਸਾਨੂੰ ਕੋਈ ਸਰਕਾਰੀ ਤੌਰ ਤੇ ਤਾਂ ਕੋਈ ਜਾਣਕਾਰੀ ਮਿਲੀ ਨਹੀਂ ਹੋਈ ਇਹਨਾਂ ਕਿ ਜਿਹੜਾ ਮੀਡੀਆ 'ਚ ਜੋ ਤਾਂ ਚੱਲ ਰਹੀ ਖਬਰ ਇਹੋ ਹੀ ਹੈ।
ਹਾਂਜੀ।
ਹਾਂਜੀ।
ਵੀ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉੱਥੇ ਜੇਲ੍ਹ ਦੇ ਵਿੱਚ, ਜਾਂ ਕਿ ਜਿਵੇਂ ਕਿ ਪਰ ਪ੍ਰਾਵਧਾਨ ਆ ਵੀ ਜਿਹੜੇ ਲੋਕ ਸਭਾ ਦੇ ਸੈਕਟਰੀ ਹੁੰਦੇ ਨੇ ਉਹ ਕੰਟੈਕਟ ਕਰਦੇ ਨੇ ਸਹੁੰ ਚੁੱਕਣ ਵਾਲੇ ਉਮੀਦਵਾਰ ਦੇ ਜਿਹੜਾ mp ਹੁੰਦੇ ਨੇ ਉਹਨਾਂ ਦੇ ਪਰਿਵਾਰ ਨਾਲ ਜਾਂ ਉਹਨਾਂ ਨਾਲ, ਵੀ ਤੁਹਾਡੇ ਨਾਲ ਕਿਸੇ ਨੇ ਸੰਪਰਕ ਕੀਤਾ ਜੀ?
ਨਹੀਂ, ਸਾਡੇ ਨਾਲ ਅਜੇ ਨਹੀਂ, ਅਜੇ ਤੱਕ ਕੋਈ ਸਾਡੇ ਨਾਲ ਸੰਪਰਕ ਨਹੀਂ ਆ।
ਠੀਕ ਹੈ ਜੀ, ਮਤਲਬ ਤੁਹਾਨੂੰ ਹਜੇ ਜਾਣਕਾਰੀ ਨਹੀਂ ਵੀ ਅੱਜ ਉਹ ਸਹੁੰ ਚੁੱਕਣਗੇ, ਕਿਉਂਕਿ ਉਹਨਾਂ ਨੂੰ ਨੰਬਰ ਤੇ ਤਿੰਨ ਸੌ ਚਾਲੀ ਤੇ ਸਮਾਂ ਵੀ ਬਾਰਾਂ ਵਜੇ ਤੋਂ ਇੱਕ ਵਜੇ ਦਾ ਅਲਾਟ ਹੋਇਆ ਹੋਇਆ ਜੀ।
ਹਾਂ ਹਾਂ, ਹੁਣ ਪਤਾ ਨਹੀਂ ਹੁਣ ਨਾਰਮਲ ਰੂਟੀਨ ਚ ਕਰਾਉਂਦੇ ਕਿ ਕੋਈ ਉਹਨਾਂ ਵਾਸਤੇ ਬਾਅਦ ਚ ਕਿਤੇ ਕਰਦੇ ਪ੍ਰੋਗਰਾਮ, ਇਹ ਤੇ ਹੁਣ ਕੀ ਇਹਦੀ।
ਅੱਛਾ, ਵੈਸੇ ਤਾਂ ਸੱਠ ਦਿਨ ਦਾ ਸਮਾਂ ਹੁੰਦਾ, ਸਹੁੰ ਚੁੱਕ ਸਕਦੇ ਨੇ। ਵੈਸੇ ਜਿਹੜੇ ਮੌਜੂਦਾ ਹਾਲਾਤ ਦੇਖ ਕੇ ਤੁਹਾਨੂੰ ਕੀ ਲੱਗਦਾ ਕਿ ਅੱਜ ਸਹੁੰ ਚੁੱਕ ਸਕਦੇ ਨੇ ਭਾਈ ਸਾਹਿਬ ਕਿ ਨਹੀਂ ਜੀ?
ਨਹੀਂ, ਅਜੇ ਕੁਛ ਕਹਿ ਨਹੀਂ ਸਕਦੇ, ਤੇ ਹੁਣ ਉਹਨਾਂ ਦੇ ਸਰਕਾਰ ਦੇ ਜਾਂ ਲੋਕ ਸਭਾ ਦੇ ਸੈਕਟਰੀ ਦੀ ਜਾਂ ਉਹਨੂੰ ਉਹ ਹੀ ਉਹ ਹੀ ਇਹਦੇ ਬਾਰੇ ਚ ਵੀ ਉਹਨਾਂ ਉਹ ਕਿਉਂਕਿ ਉਹਨਾਂ ਉਹਨਾਂ ਨੇ ਸਾਰਾ ਪ੍ਰਬੰਧ ਕਰਨਾ, ਸਭ ਕੁਝ ਹੋਣਾ, ਤੇ ਹੁਣ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆਪਣੇ ਤੇ ਜੋ ਬਸ ਦੀ ਗੱਲ, ਜੇ ਆਪਾਂ ਨੂੰ ਕੋਈ ਲੈਟਰ ਆਊਗਾ ਤਾਂ ਆਪਾਂ ਉਹਨੂੰ ਫਾਲੋ ਕਰਾਂਗੇ, ਬਾਕੀ ਹੋਰ।
ਠੀਕ। ਠੀਕ।
ਹੂੰ।
ਠੀਕ, ਤੇ ਇੱਕ ਲਾਸਟ ਸਵਾਲ ਜ਼ਰੂਰ ਪੁੱਛੂੰਗਾ ਜੀ, ਜਿਵੇਂ ਇੱਕ ਹੋਰ mp ਜਿੱਤੇ ਨੇ ਜੰਮੂ ਕਸ਼ਮੀਰ ਤੋਂ ਨੇ ਮੇਰੇ ਖਿਆਲ 'ਚ, ਜੇ ਮੈਂ ਨਾ ਭੁੱਲਦਾ ਹੋਵਾਂ, ਉਹਨਾਂ ਵੱਲੋਂ ਪਹਿਲਾਂ ਅਦਾਲਤ ਦਾ ਰੁਖ ਕੀਤਾ ਗਿਆ ਸੀ ਤੇ ਮਤਲਬ ਸਮਾਂ ਲੈਣ ਲਈ, ਪਰੋਲ ਦੇ ਲਈ, ਹਾਲਾਂਕਿ ਉਹਨਾਂ ਨੂੰ ਨਹੀਂ ਮਿਲ ਸਕਿਆ।
ਹਾਂਜੀ ਹਾਂਜੀ।
ਕਿ ਪਰਿਵਾਰ ਨੇ ਇੱਦਾਂ ਦੀ ਕੋਈ ਕੋਸ਼ਿਸ਼ ਕੀਤੀ ਸੀ ਪਹਿਲਾਂ ਜੀ ਵੀ ਅਦਾਲਤ ਰਾਹੀਂ ਉਹਨਾਂ ਭਾਈ ਸਾਹਿਬ ਨੂੰ ਪਰੋਲ ਮਿਲੇ ਜਾਂ ਸਮਾਂ ਮਿਲੇ ਸਹੁੰ ਚੁੱਕਣ ਲਈ?
ਨਹੀਂ, ਅਜੇ ਤੱਕ ਤੇ ਅਸੀਂ ਦੇਖ ਰਹੇ ਹਾਂ ਕਿ ਸ਼ਾਇਦ ਨਾਰਮਲੀ ਉਹਨਾਂ ਨੂੰ ਚੁਕਾਉਣ ਸਹੁੰ ਤੇ ਫਿਰ ਠੀਕ ਹੈ, ਨਹੀਂ ਤੇ ਨਾ ਹੀ ਹੋ ਤੇ ਫਿਰ ਅਸੀਂ ਵੀ ਅਦਾਲਤ ਦਾ ਜਾਂ ਕੋਈ ਵੀ ਜੋ ਦੇਖਾਂਗੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ, ਕਿਉਂਕਿ ਸੰਗਤਾਂ ਦੇ ਵਿੱਚ ਕਾਫੀ ਇਹ ਉਤਸੁਕਤਾ ਹੈ ਜਾਣਨ ਲਈ ਕਿ ਅੱਜ ਭਾਈ ਸਾਹਿਬ ਸਹੁੰ ਚੁੱਕਣਗੇ, ਕਿਉਂਕਿ ਸੰਗਤਾਂ ਦੇਖਣਾ ਵੀ ਚਾਹੁੰਦੀਆਂ ਨੇ ਨਾ, ਲੰਮੇ ਸਮੇਂ ਤੋਂ ਉਹਨਾਂ ਦੇ ਮਤਲਬ ਦਰਸ਼ਨ ਵੀ ਨਹੀਂ ਕੀਤੇ, ਕਹਿ ਸਕਦੇ ਹਾਂ ਵੀ ਸੰਗਤਾਂ।
ਠੀਕ ਹੈ। ਆ ਨਹੀਂ, ਇੱਥੇ ਸਾ- ਸਾਡੇ ਕੋਲ ਬਹੁਤ ਸੰਗਤਾਂ ਦੇ ਫੋਨ ਆ ਰਹੇ ਕਿ ਆਪਾਂ ਉੱਥੇ ਚੱਲੀਏ, ਦਿੱਲੀ ਚੱਲੀਏ, ਜੇ ਉਹ ਆ ਰਹੇ ਆ ਤੇ। ਪਰ ਹੁਣ ਹਾਂ ਹਾਂ
ਹਾਂਜੀ ਹਾਂਜੀ, ਉਹ ਵੀ ਮਤਲਬ ਗਿਆ ਜੀ ਪਰਿਵਾਰ ਦਾ ਕੋਈ ਉੱਥੇ ਜਾਂ ਟੀਮ ਦੇ ਵੱਲੋਂ?
ਨਹੀਂ ਨਹੀਂ, ਅਜੇ ਫਿਰ ਫਿਰ ਸਾਨੂੰ ਕੋਈ ਇੱਦਾਂ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉੱਥੇ ਜਾ ਕੇ ਬੈਠ ਕੇ ਵੀ ਕੀ ਕਰਾਂਗੇ, ਜਦੋਂ ਪਤਾ ਹੀ ਨਹੀਂ ਆਉਣਾ ਕਿ ਨਹੀਂ ਆਉਣਾ।
ਠੀਕ ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਦੇ ਨਾਲ ਗੱਲਬਾਤ ਤਾਂ ਤੁਸੀਂ ਸੁਣੀ ਲਏ, ਪਰ ਬਹੁਤ ਸਾਰੇ ਦੋਸਤਾਂ ਦੇ ਸਾਨੂੰ ਵੀ ਮੈਸੇਜ ਆ ਰਹੇ ਨੇ, ਕਮੈਂਟ ਆ ਰਹੇ ਨੇ ਕਿ ਆਖਿਰ ਅੱਜ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਜਾਂ ਨਹੀਂ। ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਤਿੰਨ ਸੌ ਚਾਲੀ ਨੰਬਰ ਵੀ ਅਲਾਟ ਹੋਇਆ ਤੇ ਬਾਰਾਂ ਵਜੇ ਤੋਂ ਇੱਕ ਵਜੇ ਦਾ ਸਮਾਂ ਵੀ ਮਿਲਿਆ ਅੱਜ mp ਦੀ ਓਥ ਲੈਣ ਦੇ ਲਈ। ਪਰ ਫਿਰ ਵੀ ਬਹੁਤ ਸਾਰੇ ਸੰਗਤਾਂ ਦੇ, ਦਰਸ਼ਕਾਂ ਦੇ ਸਵਾਲ ਨੇ ਕਿ ਆਖਿਰ ਅੱਜ ਕੀ ਹੋਵੇਗਾ। ਦੋਸਤੋ, ਦੱਸ ਦਿੰਨੇ ਆ ਕਿ ਕੀ ਕੀ ਹੋ ਸਕਦਾ ਹੈ ਅੱਜ ਤੇ ਕੀ ਕੀ ਕਾਨੂੰਨ ਨੇ mp ਦੀ ਸਹੁੰ ਚੁੱਕਣ ਦੇ ਲਈ, ਕਿਉਂਕਿ ਬਹੁਤ ਸਾਰੇ ਦੋਸਤਾਂ ਦੇ ਇਹ ਵੀ ਸਵਾਲ ਨੇ, ਕਾਫੀ ਇੰਟਰਵਿਊਜ਼ ਉਹਨਾਂ ਨੇ ਦੇਖੀਆਂ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਚੋਣਾਂ ਜਿੱਤ ਕੇ mp ਬਣੇ ਨੇ, ਉਹਨਾਂ ਦੀ ਸੀਟ ਰੱਦ ਹੋ ਜਾਵੇਗੀ ਜੇਕਰ ਅੱਜ ਉਹ ਸਹੁੰ ਨਹੀਂ ਚੁੱਕਦੇ, ਕੀ ਖਡੂਰ ਸਾਹਿਬ ਤੋਂ ਦੁਬਾਰੇ ਚੋਣਾਂ ਹੋਣਗੀਆਂ? ਆਓ ਤੁਹਾਨੂੰ ਦੱਸ ਦਿੰਨੇ ਆ। ਦੋਸਤੋ, ਅੱਜ ਪਹਿਲਾਂ ਤਾਂ ਜੋ ਸਿਸਟਮ ਹੈ, ਲੋਕ ਸਭਾ ਦੇ ਸੈਕਟਰੀ ਵੱਲੋਂ ਜਿੰਨੇ ਵੀ mp ਸਾਹਿਬਾਨ ਹਨ ਸਾਰਿਆਂ ਦੇ ਦਿੱਤੇ ਸੰਪਰਕ ਨੰਬਰਾਂ ਤੇ ਉਹਨਾਂ ਨੂੰ ਅੱਜ ਦਾ ਸਮਾਂ ਦਿੱਤਾ ਗਿਆ, ਜਾਂ ਫਿਰ ਜਿੰਨਾ ਮੈਂਬਰਾਂ ਨੂੰ ਕੱਲ੍ਹ ਦਾ ਸਮਾਂ ਸੀ ਉਹਨਾਂ ਨੂੰ ਕੱਲ੍ਹ ਦਾ ਸਮਾਂ ਦੇ ਕੇ ਜਾਣਕਾਰੀ ਦੇ ਦਿੱਤੀ ਗਈ ਸੀ ਅਤੇ ਸਮਾਂ ਸਾਰਣੀ ਵਗੈਰਾ ਸਭ ਕੁਝ ਦੱਸ ਦਿੱਤਾ ਗਿਆ ਸੀ ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਲਈ। ਪਰ ਉੱਥੇ ਹੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਤਾਂ ਉਹਨਾਂ ਦਾ ਸੰਪਰਕ ਨੰਬਰ ਜਾਂ ਤਾਂ ਉਹਨਾਂ ਦੇ ਘਰ ਦਾ ਹੋ ਸਕਦਾ ਹੈ ਤੇ ਜਾਂ ਫਿਰ ਜੇਲ੍ਹ ਦਾ। ਤੇ ਘਰ ਦੇ ਵਿੱਚ ਤਾਂ ਜਿਵੇਂ ਤੁਸੀਂ ਵੀ ਹੁਣੇ ਕਾਲ ਰਿਕਾਰਡਿੰਗ ਸੁਣੀ ਹੈ ਕਿ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ, ਕੋਈ ਕਾਲ ਨਹੀਂ ਆਈ।
ਤਾਂ ਇਹ ਤੋਂ ਸਾਫ਼ ਹੈ ਕਿ।
ਤਾਂ ਫੋਨ ਜੇਲ੍ਹ ਦੇ ਵਿੱਚ ਗਿਆ ਹੋਵੇਗਾ। ਹੁਣ ਜੇਲ੍ਹ ਦੇ ਵਿੱਚ ਫੋਨ ਦੇ ਨਾਲ ਸਿਰਫ ਇਨਵਾਈਟ ਤਾਂ ਨਹੀਂ ਕੀਤਾ ਹੋਵੇਗਾ, ਉੱਥੇ ਜੋ ਜ਼ਰੂਰੀ ਉਹ ਜੋ ਕਹਿ ਸਕਦੇ ਹਾਂ ਕਿ ਉਹਨਾਂ ਦੀ ਪਰੋਲ ਦੇ ਲਈ ਜਾਂ ਸਹੁੰ ਚੁੱਕਣ ਦੇ ਲਈ ਜੋ ਪ੍ਰਬੰਧ ਨੇ ਉਹ ਵੀ ਪਹਿਲਾਂ ਕੀਤੇ ਹੋਣਗੇ, ਜੋ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲਿਜਾਣ ਦੀਆਂ ਗੱਲਾਂ ਵੀ ਚੱਲ ਰਹੀਆਂ ਸੀ ਉਹ ਵੀ ਪ੍ਰਬੰਧ ਪਹਿਲਾਂ ਕੀਤੇ ਗਏ ਹੋਣਗੇ ਸਿਕਿਉਰਿਟੀ ਦੇ ਵਜੋਂ, ਅਤੇ ਜੇਲ੍ਹ ਜੋ ਸਟਾਫ ਹੈ, ਜੇਲ੍ਹ ਜੋ ਅਧਿਕਾਰੀ ਨੇ ਉਹਨਾਂ ਨੂੰ ਵੀ ਇੱਕ ਹੁਕਮ ਵਜੋਂ ਜੋ ਪਾਰਲੀਮੈਂਟ ਦੇ ਵਿੱਚੋਂ ਲੈਟਰ ਗਈ ਹੋਵੇਗੀ, ਪਰ ਇਸ ਦੇ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਹੋ ਗਈ। ਤੇ ਹੋ ਸਕਦਾ ਹੈ ਕਿ ਜੋ ਸਹੁੰ ਚੁੱਕ ਸਮਾਗਮ ਹੈ ਉਸ ਦੇ ਵਿੱਚ ਸਾਰੇ ਹੀ mp ਸਾਹਿਬਾਨ ਸਹੁੰ ਚੁੱਕ ਰਹੇ ਨੇ, ਤਾਂ ਹੋ ਸਕਦਾ ਹੈ ਕਿ ਅੱਜ ਜੋ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣ ਦੀ ਤੇ ਸਹੁੰ ਚੁਕਾਉਣ ਦੀ ਪ੍ਰਕਿਰਿਆ ਉਹ ਨਾ ਹੋਈ ਹੋਵੇ ਅਤੇ ਉਹਨਾਂ ਨੂੰ ਸਿਰਫ ਇਨਵਾਈਟ ਹੀ ਕੀਤਾ ਹੋਵੇ, ਪਰ ਅਧਿਕਾਰੀਆਂ ਨੂੰ ਉਹਨਾਂ ਨੂੰ ਜੇਲ੍ਹ ਤੋਂ ਲੈ ਕੇ ਆਉਣ ਦੇ ਤੇ ਸਹੁੰ ਚੁਕਾਉਣ ਦਾ ਪ੍ਰਬੰਧ ਕਰਨ ਦੇ ਕੋਈ ਹੁਕਮ ਜਾਰੀ ਨਾ ਹੋਏ ਹੋਣ। ਤਾਂ ਇਸ ਸੰਬੰਧ ਦੇ ਵਿੱਚ ਅੱਗੇ ਕੀ ਕਾਨੂੰਨ ਹੈ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦੋਸਤੋ, ਜੇਕਰ ਭਾਈ ਅਮ੍ਰਿਤਪਾਲ ਸਿੰਘ ਅੱਜ ਸਹੁੰ ਨਹੀਂ ਚੁੱਕਦੇ ਤਾਂ ਉਹਨਾਂ ਦੀ ਜੋ mp ਦੀ ਸੀਟ ਹੈ ਉਹ ਰੱਦ ਨਹੀਂ ਹੋਵੇਗੀ, ਕਿਉਂਕਿ ਕਾਨੂੰਨ ਦੇ ਮੁਤਾਬਕ ਸੰਵਿਧਾਨ ਦੇ ਵਿੱਚ ਪ੍ਰਾਵਧਾਨ ਹੈ ਕਿ ਜੇਕਰ ਕੋਈ mp ਪਹਿਲੇ ਦਿਨ ਸਹੁੰ ਨਹੀਂ ਚੁੱਕਦਾ ਤਾਂ ਉਹਨਾਂ ਕੋਲ ਸੱਠ ਦਿਨ ਦਾ ਸਮਾਂ ਹੁੰਦਾ ਹੈ ਆਪਣੇ mp ਦੀ ਸੀਟ ਤੇ ਸਹੁੰ ਚੁੱਕਣ ਦਾ।
ਤੇ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜੋ ਵਕੀਲ ਹਨ ਰਾਜ ਸਿੰਘ ਖਾਲਸਾ ਜੀ, ਉਹਨਾਂ ਨੇ ਵੀ ਗੱਲਬਾਤ ਦੇ ਦੌਰਾਨ ਦੱਸਿਆ ਕਿ ਉਹਨਾਂ ਨੇ ਖੁਦ ਜਦੋਂ mp ਬਣੇ ਸਨ ਤਾਂ ਜੇਲ੍ਹ ਦੇ ਵਿੱਚ ਸਨ ਤੇ ਉਹਨਾਂ ਨੇ ਵੀ ਤੀਹ ਦਿਨ ਤੋਂ ਬਾਅਦ ਸਹੁੰ ਚੁੱਕੀ ਸੀ। ਸੋ ਇੱਥੇ ਇੱਕ ਗੱਲ ਤਾਂ ਕਲੀਅਰ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੇਕਰ ਅੱਜ ਸਹੁੰ ਨਹੀਂ ਵੀ ਚੁੱਕਦੇ ਤਾਂ ਉਹਨਾਂ ਦੀ ਸੀਟ ਕੈਂਸਲ ਨਹੀਂ ਹੋਵੇਗੀ। ਸੋ ਇੱਥੇ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਤੇ ਉੱਥੇ ਇਹ ਵੀ ਹੋ ਸਕਦਾ ਕਿ ਜੋ ਲੋੜੀਂਦੇ ਪ੍ਰਬੰਧ ਨੇ ਉਹ ਕੀਤੇ ਗਏ ਹੋਣ, ਕਿਉਂਕਿ ਇੱਥੇ ਜੋ ਪੂਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ। ਪੰਜਾਬ ਸਰਕਾਰ ਦੁਆਰਾ ਜਾਂ ਫਿਰ ਡਿਬਰੂਗੜ੍ਹ ਜੋ ਜੇਲ੍ਹ ਪ੍ਰਸ਼ਾਸਨ ਹੈ ਉਸ ਦੇ ਦੁਆਰਾ ਭਾਈ ਅਮ੍ਰਿਤਪਾਲ ਸਿੰਘ ਨੂੰ ਅੱਜ ਲੋਕ ਸਭਾ ਦੇ ਵਿੱਚ ਲਿਜਾਇਆ ਜਾਂਦਾ ਹੈ। ਇਹ ਗੱਲ ਵੀ ਅੱਜ ਇੱਕ ਵਜੇ ਤੱਕ ਕਲੀਅਰ ਹੋ ਜਾਵੇਗੀ, ਕਿਉਂਕਿ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਦਾ ਸਮਾਂ ਹੈ। ਤੁਸੀਂ ਆਪਣੇ ਸਾਹਮਣੇ ਸਮਾਂ ਸਾਰਣੀ ਦੇ ਵਿੱਚ ਵੀ ਦੇਖ ਰਹੇ ਹੋ, ਡੇ ਟੂ ਹੈ, ਜਿੱਥੇ ਕਿ ਪੰਜਾਬ ਦੇ ਜੋ mp ਸਾਹਿਬਾਨ ਨੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਤੇ ਸਾਰੇ mp ਸਾਹਿਬਾਨ ਨੂੰ ਬਾਰਾਂ ਵਜੇ ਤੋਂ ਇੱਕ ਵਜੇ ਦਾ ਸਮਾਂ ਹੀ ਅਲਾਟ ਹੋਇਆ, ਪੰਜਾਬ ਦੇ ਜਿੰਨੇ ਵੀ mp ਚੁਣੇ ਗਏ ਨੇ। ਸੋ ਤੁਹਾਨੂੰ ਕੀ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਅੱਜ ਸਹੁੰ ਚੁੱਕਣਗੇ ਜਾਂ ਨਹੀਂ? ਕਿਉਂਕਿ ਜੋ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਹਨ ਉਹ ਕੱਲ੍ਹ ਹੀ ਦਿੱਲੀ ਵਿਖੇ ਪਹੁੰਚ ਗਏ ਹਨ, ਆਪਣੇ ਪਰਿਵਾਰ ਦੇ ਨਾਲ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਅਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਦਰਸ਼ਨ ਕੀਤੇ, ਜਿੱਥੇ ਕਿ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਰਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਦੇ ਨੇ ਜਾਂ ਨਹੀਂ, ਇਹ ਹਾਲੇ ਤੱਕ ਹਾਲਾਂਕਿ ਇੱਕ ਵੱਡਾ ਸਵਾਲ ਹੀ ਬਣਿਆ ਹੋਇਆ। ਪਰ ਤੁਹਾਨੂੰ ਕੀ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ, ਕਿ ਕਿਉਂਕਿ ਕਾਫੀ ਲੋਕਾਂ ਦੇ ਸਾਨੂੰ ਮੈਸੇਜ ਆ ਰਹੇ ਨੇ, ਕਿਉਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਲੰਮੇ ਸਮੇਂ ਤੋਂ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਹਲਕੇ ਦੇ ਲੋਕ ਤੇ ਬਾਕੀ ਸੰਗਤਾਂ ਦੇਖਣਾ ਵੀ ਚਾਹੁੰਦੀਆਂ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਹੁਣ ਕਿੰਨਾ ਹਾਲਾਤਾਂ ਦੇ ਵਿੱਚ ਨੇ, ਤੇ ਉਹ ਇੱਕ ਵਾਰ ਉਹਨਾਂ ਨੂੰ ਦੇਖਣਾ ਵੀ ਜ਼ਰੂਰ ਚਾਹਣਗੇ ਸਾਰੇ ਲੋਕ ਵੀ। ਕਿਤੇ ਨਾ ਕਿਤੇ ਜਗਿਆਸਾ ਇਸ ਗੱਲ ਦੀ ਵੀ ਹਰ ਇੱਕ ਦੇ ਮਨ ਦੇ ਵਿੱਚ ਹੋਵੇਗੀ। ਸੋ ਜਿਵੇਂ ਹੀ ਇਸ ਬਾਰੇ ਕੋਈ ਅਪਡੇਟ ਆਉਂਦਾ ਤੁਹਾਡੇ ਤੱਕ ਲੈ ਕੇ ਆਵਾਂਗੇ Unlimited Gyan ਤੇ। ਸੋ Unlimited Gyan ਦੇ ਨਾਲ ਬਣੇ ਰਹਿਣਾ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।
ਇਹਦੇ ਤੋਂ ਨਹੀਂ ਘਬਰਾਈ ਸਰਕਾਰ। ਸਰਕਾਰ ਅੰਮ੍ਰਿਤ ਸੰਚਾਰ ਤੋਂ ਘਬਰਾਈ ਹੈ। ਸਰਕਾਰ ਨੌਜਵਾਨੀ ਦੇ ਬਦਲ ਜਾਣ ਤੋਂ ਘਬਰਾਈ ਹੈ। ਜਿਹੜੀ ਨੌਜਵਾਨੀ ਨਸ਼ਿਆਂ 'ਚ ਪਲੀਤ ਹੋ ਕੇ ਨਾਲੀਆਂ 'ਚ ਡਿੱਗੀ ਫਿਰਦੀ ਸੀ, ਉਹ ਨੌਜਵਾਨੀ ਜਦੋਂ ਉੱਠ ਕੇ ਵਹੀਰ 'ਚ ਸ਼ਾਮਲ ਹੋਈ, ਉਹਨਾਂ ਅੰਮ੍ਰਿਤ ਛਕਿਆ, ਸ਼ਸਤਰਧਾਰੀ ਹੋਏ, ਉਹਨਾਂ ਬੇਅਦਬੀ ਤੇ ਜਿਹੜੇ ਦੋਖੀ ਸਨ ਉਹਨਾਂ ਨੂੰ ਸੋਧਣ ਦੇ ਪ੍ਰਣ ਕੀਤੇ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੌਮ ਲਈ ਸੰਘਰਸ਼ ਕਰਨ ਦਾ ਜਿਹੜਾ ਵਾਅਦਾ ਕੀਤਾ, ਉਸ ਤੋਂ ਸਰਕਾਰ ਘਬਰਾਈ ਹੈ। ਸਰਕਾਰ ਮੈਂ ਕੀ ਹਾਂ, ਮੈਂ ਵੀ ਹੱਡ ਮਾਸ ਦਾ ਬਣਿਆ।
ਇੱਕ ਨੇ ਪੈਰਾਂ ਥੱਲੇ ਰੱਖ ਦਿੱਤੀ ਜੇ ਅੱਗ। ਚਾਰ ਲੱਖ ਵੋਟ ਦੇ ਨਾਲ ਬੰਦਾ ਬਣਿਆ ਹੋਵੇ, ਤੁਸੀਂ ਫੇਰ ਨਾ ਕੱਢੋ ਲਾਹਨਤੀਓ। ਤੁਸੀਂ ਪਹਿਲਾਂ ਹੀ ਕਹਿੰਦੇ ਵੀ ਤੈਨੂੰ ਲੜਨ ਨਹੀਂ ਦੇਣਾ, ਅਸੀਂ ਤੈਨੂੰ ਬੰਦ ਰੱਖਣਾ ਹੈ। ਏਦਾਂ ਕਿਵੇਂ ਹੋਵੇਗਾ? ਹੁਣ ਜ਼ੋਰ ਪਵੇਗਾ, ਭਾਵੇਂ ਇੱਥੋਂ ਪਵੇ ਤੇ ਭਾਵੇਂ ਬਾਹਰੋਂ ਪਵੇ, ਜ਼ੋਰ ਪਵੇਗਾ। ਹੁਣ ਤਾਂ ਸਿਰ ਧੜ ਦੀ ਲੱਗੀ, ਜਾਂ ਟਾਂਡਿਆਂ ਵਾਲੀ ਰਵੇਗੀ ਤੇ ਜਾਂ ਭਾਂਡਿਆਂ ਵਾਲੀ।